Punjabiyat Di Awaaz ਵਿੱਚ ਤੁਹਾਡਾ ਸਵਾਗਤ ਹੈ। ਡਾਇਮੰਡ ਵੈਲਫੇਅਰ ਸੋਸਾਇਟੀ ਵੱਲੋਂ ਅੱਜ ਪ੍ਰਾਚੀਨ ਦੁਰਗਾ ਮੰਦਿਰ ਵਿੱਚ ਜਾਗਰਣ ਮੰਡਲੀ ਦੇ ਭਰਮ ਭਰਵੇਂ ਨਗਰ ਕੀਰਤਨ ਦਾ ਆਯੋਜਨ ਕੀਤਾ ਗਿਆ। ਸਮਾਜ ਸੇਵੀ ਵੀਨੂ ਗੋਇਲ ਨੇ ਦੱਸਿਆ ਕਿ ਇਹ ਪ੍ਰੋਗਰਾਮ ਭੈਣ ਪਰਮਿੰਦਰ ਦੀ ਯਾਦ ਵਿੱਚ ਕਰਵਾਇਆ ਗਿਆ ਹੈ, ਜੋ ਪਿਛਲੇ ਵੀਹ ਸਾਲਾਂ ਤੋਂ ਉਹਨਾਂ ਦੀ ਸੰਸਥਾ ਨਾਲ ਜੁੜੀ ਹੋਈ ਸੀ ਅਤੇ ਜੋ ਧਾਰਮਿਕ ਅਤੇ ਸਮਾਜਿਕ ਗਤੀਵਿਧੀਆਂ ਵਿੱਚ ਬਹੁਤ ਸਰਗਰਮ ਸੀ। ਇਸ ਮੌਕੇ ਪ੍ਰਸਿੱਧ ਫਿਲਮੀ ਅਦਾਕਾਰਾ ਤੇ ਗਾਇਕਾ ਅਮਰ ਨੂਰੀ ਜੀ ਨੇ ਪਹੁੰਚ ਕੇ ਸਮੂਹ ਕੀਰਤਨ ਤੇ ਜਾਗਰਣ ਮੰਡਲੀਆਂ ਨੂੰ ਯਾਦਗਾਰੀ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ। ਇਸ ਮੌਕੇ ਪ੍ਰੋਗਰਾਮ ਦਾ ਸੰਚਾਲਨ ਵਿਸ਼ੇਸ਼ ਤੌਰ ਤੇ ਸਮਾਜ ਸੇਵੀ ਸ਼੍ਰੀ ਪ੍ਰੇਮ ਗਰਗ ਜੀ ਨੇ ਕੀਤਾ। ਦਿਖਾਉਂਦੇ ਹਾਂ ਤੁਹਾਨੂੰ ਲਾਈਵ ਤਸਵੀਰਾਂ। ਜੁੜੇ ਰਹੋ Punjabiyat Di Awaaz ਦੇ ਨਾਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲੋ, ਤਾਂ ਕਿ ਹਰ ਖਬਰ, ਹਰ ਜਾਣਕਾਰੀ ਪਹਿਲ ਦੇ ਆਧਾਰ ਤੇ ਤੁਹਾਡੇ ਤੱਕ ਪਹੁੰਚ ਸਕੇ।
ਆਏ ਕਰਮਾਂ ਕਰਮਾਂ ਦੀ ਦਰ ਕੌਣ ਮੰਨਦਾ ਜੋ ਮੰਦਿਰਾਂ ਦੇ ਵਿੱਚ ਸੱਜ।
ਦੁਰਗਾ ਮਾਤਾ ਮੰਦਿਰ, ਪ੍ਰਾਚੀਨ ਦੁਰਗਾ ਮੰਦਿਰ, ਕਵਿਤਾ ਜੀ। ਸ਼ਿਵ ਮੰਡਲ, ਸ਼ਿਵ ਮੰਦਿਰ ਮਹਿਰਾ ਚੌਕ, ਮੋਹਿਤ ਐਂਡ ਪਾਰਟੀ, ਨੈਣਾ ਦੇਵੀ।
ਥੋੜਾ ਥੋੜਾ ਪਿੱਛੇ ਨੂੰ ਹੋ ਜਾਓ ਜੀ।
ਵਿਮਲ ਕੀਰਤਨ ਮੰਡਲ।
ਪਿੱਛੇ ਨਾ ਹੋਈਏ। ਓਕੇ ਜੀ, ਓਕੇ।
ਆਗੇ ਸਾਰੇ ਬੰਦੇ ਲਾ ਦਿਓ। ਆ ਮੀਡੀਆ ਥੋੜਾ ਸਾਈਡ ਛੱਡ ਦਿਓ ਜੀ।
ਹਾਂਜੀ ਹਾਂਜੀ, ਲਓ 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 ਜੀ।
ਸ਼ਿਵ ਮੰਡਲ ਮਾਲ ਰੋਡ।
ਜਿਨ੍ਹਾਂ ਦਾ ਹੋ ਗਿਆ ਜੀ, ਪਿੱਛੇ।
ਜਗਦੀਪ ਮਲੂਜਾ ਜੀ।
ਹਾਂਜੀ, ਸਾਹਮਣੇ ਦੇਖੋ ਜੀ। ਓਕੇ ਜੀ, ਓਕੇ। ਵੀਡੀਓ।
ਆਪਣੀ ਰੁਕ ਜਾਓ, ਇੱਕ ਮਿੰਟ ਰੁਕ ਜਾਓ।
ਸਾਹਮਣੇ ਦੇਖੋ।
ਜਿਹਦਾ ਨਾਮ ਬੋਲੇ ਉਹੀ ਆਓ।
ਪਿੱਛੇ ਹੋ ਜਾਓ, ਬਾਕੀ ਪਿੱਛੇ ਹੋ ਜਾਓ, ਜਿਨ੍ਹਾਂ ਨੇ ਕਰਵਾ ਲਈ ਪਿੱਛੇ ਹੋ ਜਾਓ।
ਮੀਡੀਆ ਪਲੀਜ਼ ਜਗ੍ਹਾ ਦੇ ਦਿਓ। ਮੈਡਮ ਨੂੰ ਗੇਟ ਤੇ ਨਾ ਲੱਗ ਜਾਏ, ਭੈਣ ਜਿਹੜੀ ਆਈ। ਹਾਂ।
ਹਾਂਜੀ।
ਰੱਖ ਲੈ ਸੇਵਾਦਾਰ ਦੇ ਚਰਨਾਂ ਦਾ ਪਿਆਰ ਮਾਏ ਨੀ ਮੈਨੂੰ ਰੱਖ ਲੈ ਸੇਵਾਦਾਰ। ਤੇਰੇ ਭਵਨ ਤੇ ਕਰਾਂ ਨੌਕਰੀ, ਤੇਰੇ ਮੰਦਰ ਤੇ, ਤੇਰੇ ਭਵਨ ਤੇ ਕਰਾਂ ਨੌਕਰੀ, ਸੱਦ ਲੈ ਤੂੰ ਇੱਕ ਵਾਰ ਮਾਏ ਨੀ ਮੈਨੂੰ ਦੇ ਚਰਨਾਂ ਦਾ ਪਿਆਰ ਮਾਏ ਨੀ ਮੈਨੂੰ ਰੱਖ ਲੈ ਸੇਵਾਦਾਰ। ਦੇ ਦਾ ਪਿਆਰ ਮਾਏ ਨੀ ਮੈਨੂੰ ਰੱਖ ਲੈ ਸੇਵਾਦਾਰ। ਜੈ ਮਾਤਾ ਦੀ।
ਮਿਲ ਰਿਹਾ।
ਕੀ ਕਹਿਣਾ ਚਾਹੋਗੇ, ਮੈਂ ਬਠਿੰਡਾ ਪਹੁੰਚੇ ਹੋ?
ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਬਠਿੰਡਾ ਨਿਵਾਸੀ, ਬਠਿੰਡੇ ਦੇ ਇਲਾਕੇ ਸਾਰੇ ਜਿੰਨੇ ਵੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ। ਅੱਜ ਮੈਂ ਆਈ ਸੀਗੀ ਇੱਥੇ, ਕੁੜੀਆਂ ਦੀ ਲੋਹੜੀ ਦਾ ਪ੍ਰੋਗਰਾਮ ਸੀਗਾ ਸਕੂਲ ਦੇ ਵਿੱਚ। ਉਧਰੋਂ ਫਿਰ ਜਦੋਂ ਮੈਨੂੰ ਪਤਾ ਲੱਗਾ ਕਿ ਸਾਡੀ ਬਹੁਤ ਹੀ ਪਿਆਰੀ ਇੱਕ ਸ਼ਖਸੀਅਤ ਪਰਮਿੰਦਰ ਜੀ, ਜਿਹੜੇ ਕਿ ਮੀਨੂ ਗੋਇਲ ਜੀ ਦੀ ਸੰਸਥਾ ਦੇ ਨਾਲ ਜੁੜੇ ਹੋਏ ਸੀਗੇ, ਸਮਾਜ ਸੇਵਕਾ ਸੀਗੇ ਔਰ ਭਜਨ ਕੀਰਤਨ ਵੀ ਕਰਦੇ ਸੀ, ਬਹੁਤ ਪਿਆਰੀ ਰੂਹ ਸੀਗੀ, ਉਹਨਾਂ ਦਾ ਸਰੀਰਕ ਤੌਰ ਤੇ ਇਸ ਦੁਨੀਆ 'ਚੋਂ ਚਲੇ ਜਾਣਾ ਤੇ ਬਸ ਉਹਨਾਂ ਲਈ ਸ਼ਰਧਾਂਜਲੀ ਅਰਪਿਤ ਕਰਨ ਆਏ ਸੀਗੇ। ਉਹਨਾਂ ਲਈ ਦੁਆ ਕਰਦੇ ਆ, ਸੱਚੇ ਪਾਤਸ਼ਾਹ ਮਾਂ ਆਦਿ ਸ਼ਕਤੀ ਭਵਾਨੀ ਜੀ ਮਹਾਰਾਜ ਉਹਨਾਂ ਦੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ।
ਜਾਗਰਣ ਮੰਡਲੀਆਂ ਨੂੰ ਸਨਮਾਨ।
ਔਰ ਜਿੰਨੀਆਂ ਵੀ ਇੱਥੇ ਜਾਗਰਣ ਮੰਡਲੀਆਂ, ਭਜਨ ਕੀਰਤਨ ਮੰਡਲੀਆਂ ਆਈਆਂ ਹੋਈਆਂ ਨੇ, ਉਹਨਾਂ ਦਾ ਸਨਮਾਨ ਹੈਗਾ ਜੋ ਉਹਨਾਂ ਨੂੰ ਸਨਮਾਨ ਕਰਨ ਆਏ ਆ ਜੀ। ਤੇ ਬਸ ਸਾਰਿਆਂ ਦੇ ਦਰਸ਼ਨ ਕਰਨ ਆਈ ਆ ਮੈਂ ਔਰ ਉਸ ਵਿਛੜੀ ਹੋਈ ਰੂਹ ਵਾਸਤੇ ਦੁਆ ਕਰਨ ਵਾਸਤੇ ਆਈ ਹਾਂ, ਪ੍ਰਾਰਥਨਾ ਕਰਨ ਆਈ ਹਾਂ ਕਿ ਸੱਚੇ ਪਾਤਸ਼ਾਹ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਣ।
ਸਰਦੂਲ ਸਿਕੰਦਰ ਜੀ ਅਮਰ ਹੈਗੇ ਆ, ਉਹਨਾਂ ਦੀਆਂ ਭੇਟਾਂ ਵੀ ਅਮਰ ਹੈ। ਜਿੱਥੇ ਵੀ ਕੋਈ ਜਾਗਰਨ ਜਾਂ ਚੌਂਕੀ ਸੰਕੀਰਤਨ ਹੁੰਦਾ ਹੈ, ਜਿ- ਜਦੋਂ ਤੱਕ ਉਹਨਾਂ ਦੀ ਭੇਟ ਨਾ ਗਾਈ ਜੇ ਜਗਰਾਤਾ ਤੇ ਚੌਂਕੀ ਸੰਪੂਰਨ ਨਹੀਂ ਹੁੰਦੀ। ਉਹਨਾਂ ਦੇ ਬਾਰੇ ਕੁਛ ਸਾਨੂੰ ਦੱਸੋ।
ਉਹਨਾਂ ਬਾਰੇ ਤਾਂ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ, ਹਨਾ, ਤੁਹਾਡੀਆਂ ਰੂਹਾਂ ਦੇ ਵਿੱਚ ਵਸਦੇ ਨੇ ਉਹ, ਤੁਹਾਡੇ ਦਿਲਾਂ ਦੇ ਵਿੱਚ ਵਸਦੇ ਨੇ। ਮੈਂ ਜੇ ਆਪਣੇ ਹਿਸਾਬ ਨਾਲ ਦੱਸਾਂ ਤਾਂ ਮੈਂ ਤਾਂ ਇਹੀ ਕਹਾਂਗੀ ਕਿ ਧਰਤੀ ਦੇ ਉੱਤੇ ਮੇਰੇ ਲਈ ਮੇਰਾ ਪ੍ਰਮਾਤਮਾ ਆਇਆ ਸੀ, ਮੇਰਾ ਕ੍ਰਿਸ਼ਨ, ਮੇਰਾ ਸ਼ਿਵ, ਉਹ ਆਇਆ ਸੀਗਾ ਔਰ ਮੈਨੂੰ ਕਿਸੇ ਚੰਗੇ ਰਾਹ ਤੋਰ ਕੇ, ਕੋਈ ਚੰਗੀਆਂ ਗੱਲਾਂ ਸਿਖਾ ਕੇ ਚਲੇ ਗਏ ਨੇ। ਸਰੀਰਕ ਤੌਰ ਤੇ ਗਏ ਨੇ, ਰੂਹਾਨੀ ਤੌਰ ਤੇ ਹਮੇਸ਼ਾ ਮੇਰੇ ਨਾਲ ਨੇ। ਦੁਨੀਆ ਨੂੰ ਆਪਣੇ ਸੰਗੀਤ ਦੇ ਨਾਲ, ਆਪਣੀ ਸ਼ਹਿਦ ਤੋਂ ਵੀ ਮਿੱਠੀ ਸੁਰੀਲੀ ਆਵਾਜ਼ ਦੇ ਨਾਲ ਲੋਕਾਂ ਦੇ ਦਿਲਾਂ 'ਚ ਠੰਡ ਪਾਉਣ ਆਏ ਸੀ, ਕੰਨਾਂ ਨੂੰ ਤ੍ਰਿਪਤ ਕਰਨ ਆਏ ਸੀ ਆਪਣੇ ਸੁਰੀਲੇ ਸੰਗੀਤ ਦੇ ਨਾਲ। ਔਰ ਇਹ ਕਹਾਂਗੀ ਕਿ ਬਹੁਤ ਸਾਰੀਆਂ ਚੀਜ਼ਾਂ ਉਹਨਾਂ ਨੇ ਸੰਗੀਤ ਦੇ ਵਿੱਚ ਪਰੋਈਆਂ ਤੇ ਲੋਕਾਂ ਨੂੰ ਦਿੱਤੀਆਂ, ਨਵੇਂ-ਨਵੇਂ ਐਕਸਪੀਰੀਅੰਸ ਕੀਤੇ ਮਿਊਜ਼ਿਕ ਦੇ ਵਿੱਚ, ਜਿਹੜੇ ਕਿ ਅੱਜ ਦੇ ਆਰਟਿਸਟਾਂ ਨੂੰ ਦਿੱਤੇ। ਔਰ ਇੰਡਸਟਰੀ ਦੇ ਵਿੱਚ ਬਹੁਤ ਵੱਡੀ ਦੇਣ ਆ ਸਰਦੂਲ ਸਿਕੰਦਰ ਜੀ ਦੀ। ਸਾਰੀ ਦੁਨੀਆ ਉਹਨਾਂ ਨੂੰ ਯਾਦ ਕਰਦੀ ਆ, ਸਾਰੀ ਇੰਡਸਟਰੀ ਉਹਨਾਂ ਨੂੰ ਯਾਦ ਕਰਦੀ ਆ। ਇੱਦਾਂ ਦੇ ਜਿਹੜੇ ਲੋਕ ਹੁੰਦੇ ਨੇ, ਇੱਦਾਂ ਦੀਆਂ ਰੂਹਾਂ ਜਿਹੜੀਆਂ ਹੁੰਦੀਆਂ ਨੇ, ਉਹ ਰੱਬ ਦੀਆਂ ਬਖਸ਼ੀਆਂ ਹੋਈਆਂ ਰੂਹਾਂ ਹੁੰਦੀਆਂ ਨੇ। ਉਹ ਧਰਤੀ ਤੇ ਉਹਨਾਂ ਦਾ ਆਉਣਾ ਹੀ ਇਹ ਹੁੰਦਾ ਕਿ ਲੋਕਾਂ ਨੂੰ ਤ੍ਰਿਪਤ ਕਰਕੇ ਆਉਣਾ, ਕੁਛ ਦੇ ਕੇ ਜਾਣਾ ਦੁਨੀਆ ਨੂੰ, ਮੁਹੱਬਤ ਦੇ ਕੇ ਜਾਣੀ। ਉਹ ਪਿਆਰ ਨਾਲ ਭਰੇ ਹੋਏ ਸੀਗੇ, ਉਹਨਾਂ ਦੇ ਅੰਦਰ ਇੰਨੀ ਕੁ ਮੁਹੱਬਤ ਸੀਗੀ, ਜਿਹੜਾ ਵੀ ਕੋਈ ਉਹਨਾਂ ਨੂੰ ਮਿਲਦਾ ਸੀਗਾ ਨਿਰਾਸ਼ ਨਹੀਂ ਸੀ ਜਾਂਦਾ ਤੇ ਸਦੀਵੀਂ ਤੱਕ ਉਹਨਾਂ ਨੂੰ ਭੁੱਲਦਾ ਵੀ ਨਹੀਂ ਸੀਗਾ। ਇੰਨੀ ਕੁ ਮੁਹੱਬਤ ਉਹ ਸਾਰਿਆਂ ਨੂੰ ਦੇ ਦਿੰਦੇ ਸੀਗੇ। ਔਰ ਇਹ ਚੀਜ਼ ਗਵਾਹ ਹੈ ਕਿ ਤੁਸੀਂ ਉਹਨਾਂ ਦਾ ਜ਼ਿਕਰ ਕੀਤਾ ਸਾਰਿਆਂ ਨੇ, ਹਰ ਥਾਂ ਤੇ ਜਿੱਥੇ ਵੀ ਮੈਂ ਜਾਂਦੀ ਹਾਂ ਉਹਨਾਂ ਦਾ ਜ਼ਿਕਰ ਹੁੰਦਾ। ਹਰ ਲੋਕ, ਆਮ ਪਬਲਿਕ ਜਿਹੜੀ ਆ ਉਹ ਵੀ ਸਾਰੇ ਪੁੱਛਦੇ ਨੇ, ਉਹਨਾਂ ਦੀ ਗੱਲ ਕਰਦੇ ਨੇ, ਉਹਨਾਂ ਦੇ ਦਿਲ ਭਰਦੇ ਨੇ ਉਹਨਾਂ ਨੂੰ ਯਾਦ ਕਰ ਕਰਕੇ। ਤੇ ਇਹੀ ਹੈ ਕਿ ਉਹਨਾਂ ਦੇ ਦਿਲਾਂ ਦੇ ਵਿੱਚ ਜਗ੍ਹਾ ਬਣਾਈ ਆ। ਦੁਨੀਆ 'ਚ ਨਾਮ ਬਣਾਉਣਾ ਇੱਕ ਵੱਖਰੀ ਗੱਲ ਆ, ਦਿਲਾਂ ਦੇ ਵਿੱਚ ਨਾਮ ਬਣਾਉਣਾ, ਦਿਲਾਂ ਦੇ ਵਿੱਚ ਜਗ੍ਹਾ ਬਣਾਉਣੀ ਰੂਹਾਨੀਅਤ ਤੌਰ ਤੇ, ਉਹ ਬਹੁਤ ਵੱਡੀ ਗੱਲ ਆ। ਸੋ ਉਹਨਾਂ ਨੇ ਰੂਹਾਂ ਦੇ ਵਿੱਚ, ਦਿਲਾਂ ਦੇ ਵਿੱਚ ਜਗ੍ਹਾ ਬਣਾਈ ਆ।
ਸਰਦੂਲ ਸਿਕੰਦਰ ਜੈਸੀ ਮਹਾਨ ਹਸਤੀ ਦੀ ਕੋਈ ਯਾਦਗਾਰ ਬਣਨੀ ਚਾਹੀਦੀ ਹੈ, ਇਹਨਾਂ ਵਿੱਚ ਯਾਦਗਾਰ ਬਣਨੀ ਚਾਹੀਦੀ ਹੈ ਪੰਜਾਬ ਦੇ ਵਿੱਚ।
ਬਿਲਕੁਲ ਬਣਨੀ ਚਾਹੀਦੀ ਆ। ਜਿਹੜੀ ਅਸੀਂ ਆਪਣੇ ਪਰਿਵਾਰ ਵੱਲੋਂ ਉਹ ਤਾਂ ਅਸੀਂ ਜਿਵੇਂ ਉਹਨਾਂ ਦੀ ਕਬਰੇ ਮੁਬਾਰਕ ਹੈਗੀ ਆ, ਜਿੰਨਾ ਕੁ ਸਾਡੇ ਸ਼ਰੀਅਤ ਦੇ ਮੁਤਾਬਿਕ ਅਸੀਂ ਕਰ ਸਕਦੇ ਹਾਂ, ਕਿਉਂਕਿ ਕਈ ਚੀਜ਼ਾਂ ਦੀ ਬੰਦਸ਼ਾਂ ਹੁੰਦੀਆਂ ਨੇ, ਹਰ ਕਮਿਊਨਿਟੀ ਦੇ ਵਿੱਚ ਕੁਝ ਕਾਨੂੰਨ ਹੁੰਦੇ ਨੇ ਜਿਹਦੇ ਕਰਕੇ ਅਸੀਂ ਉਹਨਾਂ ਕਾਨੂੰਨਾਂ ਦੀ ਉਲੰਘਣਾ ਨਹੀਂ ਕਰ ਸਕਦੇ ਹੁੰਦੇ। ਜਿੰਨਾ ਕੁ ਅਸੀਂ ਉਹਦੇ ਹਿਸਾਬ ਦੇ ਨਾਲ, ਕਾਨੂੰਨ ਦੇ ਹਿਸਾਬ ਦੇ ਹਿਸਾਬ ਦੇ ਨਾਲ, ਇਸਲਾਮ ਦੇ ਕਾਨੂੰਨ ਦੇ ਹਿਸਾਬ ਨਾਲ, ਉਹਦੇ ਹਿਸਾਬ ਨਾਲ ਉਹ ਕਬਰੇ ਮੁਬਾਰਕ ਬਣਾਈ ਆ। ਰਾਜਸਥਾਨ ਤੋਂ ਸੰਗਮਰਮਰ ਦਾ ਪੱਥਰ ਲਿਜਾ ਕੇ ਉੱਥੋਂ ਦੇ ਕਾਰੀਗਰ ਆਏ ਸੀਗੇ ਦੋ ਸਾਲ ਪਹਿਲਾਂ, ਕਿਉਂਕਿ ਉਹ ਉਹ ਖੇਤਾਂ ਦੇ ਵਿੱਚ ਜਗ੍ਹਾ ਸੀਗੀ, ਉੱਥੇ ਕੋਈ ਸੜਕ ਹੈ ਨਹੀਂ ਸੀਗੀ, ਕੋਈ ਸਮਾਨ ਲੈ ਕੇ ਜਾਣ ਨੂੰ ਕੋਈ ਨਹੀਂ ਸੀਗਾ, ਰਸਤਾ ਹੈ ਨਹੀਂ ਸੀ। ਫਿਰ ਪਹਿਲਾਂ ਸੀਐਮ ਸਾਹਿਬ ਨੂੰ, ਭਗਵੰਤ ਜੀ ਨੂੰ, ਸੀਐਮ ਸਾਹਿਬ ਨੂੰ ਬੇਨਤੀ ਕੀਤੀ ਕਿ ਉਹ ਸੜਕ ਬਣਨੀ ਚਾਹੀਦੀ ਆ। ਫਿਰ ਉਹਨਾਂ ਨੇ ਉਹ ਸੜਕ ਬਣਾਈ, ਢਾਈ ਤਿੰਨ ਕਿਲੋਮੀਟਰ ਦੀ ਸੜਕ ਸੀ, ਇੱਕ ਪਿੰਡ ਤੋਂ ਦੂਜੇ ਪਿੰਡ ਜਾ ਰਹੀ ਸੀਗੀ ਖੇਤਾਂ ਚੋਂ, ਉਹ ਸੜਕ ਬਣਾਈ ਉਹਨਾਂ ਨੇ। ਫਿਰ ਉਸ ਤੋਂ ਬਾਅਦ ਫਿਰ ਅਸੀਂ ਸਰਦੂਲ ਜੀ ਦੀ ਕਬਰੇ ਮੁਬਾਰਕ ਨੂੰ ਅਸੀਂ ਵਧੀਆ ਤਰੀਕੇ ਦੇ ਨਾਲ ਚਾਰ ਦੀਵਾਰੀ ਕਰਕੇ, ਸੰਗਮਰਮਰ ਦਾ ਪੱਥਰ ਲਗਾ ਕੇ ਬਹੁਤ ਵਧੀਆ ਤਰੀਕੇ ਦੇ ਨਾਲ ਉਹਨੂੰ ਸੈੱਟ ਕੀਤਾ।
ਬੱਚੇ ਵੀ ਵੈਲ ਸੈਟਲ ਹੈ ਜੀ, ਆਪਣੇ ਮਿਊਜ਼ਿਕ ਦੇ ਵਿੱਚ ਹੀ ਹੈ ਬੱਚੇ?
ਹਾਂਜੀ ਹਾਂਜੀ, ਬੱਚੇ ਮਿਊਜ਼ਿਕ ਦੇ ਵਿੱਚ ਹੀ ਨੇ। ਛੋਟੇ ਬੇਟੇ ਨੇ ਕੈਨੇਡਾ ਤੋਂ ਮੈਟਲ ਵਰਕਸ ਤੋਂ ਇੰਜੀਨੀਅਰਿੰਗ ਕੀਤੀ ਆ, ਆਡੀਓ ਇੰਜੀਨੀਅਰਿੰਗ ਕੀਤੀ ਆ ਔਰ ਮਿਊਜ਼ਿਕ ਦੇ ਵਿੱਚ ਆ। ਤੇ ਛੋਟਾ ਵੱਡਾ ਬੇਟਾ ਵੀ ਮਿਊਜ਼ਿਕ ਦੇ ਵਿੱਚ ਆ। ਦੋਨੇ ਹੀ ਹੁਣ ਉਹਨਾਂ ਨੇ ਆਪਣੇ ਪਾਪਾ ਨਾਲ ਵੀ ਜਾਂਦੇ ਹੁੰਦੇ ਸੀਗੇ, ਸਿੱਖਦੇ ਹੁੰਦੇ ਸੀਗੇ, ਜਦੋਂ ਉਹਨਾਂ ਨੂੰ ਛੁੱਟੀ ਹੁੰਦੀ ਸੀਗੀ, ਹੌਲੀਡੇਜ਼ ਹੁੰਦੀਆਂ ਸੀ ਸਕੂਲ ਤੋਂ, ਕਾਲਜ ਤੋਂ, ਉਦੋਂ ਨਾਲ ਪਰਫਾਰਮ ਕਰਦੇ ਹੁੰਦੇ ਸੀਗੇ, ਸਿੱਖਦੇ ਸੀ ਆਪਣੇ ਪਾਪਾ ਤੋਂ। ਤੇ ਹੁਣ ਉਹ ਦੋਨੋਂ ਜਣੇ ਆਪਣੇ ਇੰਡੀਪੈਂਡੈਂਟ ਪ੍ਰੋਗਰਾਮ ਕਰਦੇ ਨੇ। ਅਲਾਪ ਤੇ ਸਾਰੰਗ ਦੋਨੋਂ ਕਾਫੀ ਵੱਡੇ ਵੱਡੇ ਵਧੀਆ ਸ਼ੋਜ਼ ਕਰ ਰਹੇ ਨੇ। ਤੁਹਾਡੀਆਂ ਸਭ ਦੀਆਂ ਬਲੈਸਿੰਗ ਦੇ ਨਾਲ, ਮਾਤਾ ਰਾਣੀ, ਮਾਂ ਸਰਸਵਤੀ, ਮਾਂ ਸ਼ਕਤੀ ਦੇ ਕਿਰਪਾ ਦੇ ਸਦਕਾ ਉਹ ਸਾਰੇ ਪਾਸੇ ਵਧੀਆ ਸ਼ੋਜ਼ ਕਰ ਰਹੇ ਨੇ ਔਰ ਬਹੁਤ ਜਲਦੀ ਉਹਨਾਂ ਦੇ ਗਾਣੇ।
ਜੀ, ਪਹਿਲਾਂ ਤਾਂ ਸਮਾਜ ਸੇਵੀ ਮੀਨੂ ਗੋਇਲ ਦਾ ਤੁਹਾਨੂੰ ਸਭ ਨੂੰ ਜੈ ਸ਼੍ਰੀ ਰਾਮ, ਸਤਿ ਸ਼੍ਰੀ ਅਕਾਲ। ਡਾਇਮੰਡ ਵੈਲਫੇਅਰ ਸੋਸਾਇਟੀ ਦੁਆਰਾ ਪਿਛਲੇ ਵੀਹ ਸਾਲਾਂ ਤੋਂ ਲਗਾਤਾਰ ਵੱਖ-ਵੱਖ ਪ੍ਰੋਗਰਾਮ ਮਹਿਲਾਵਾਂ ਲਈ ਵੀ ਕੀਤੇ ਜਾਂਦੇ ਆ।
ਔਰ ਸਾਡੇ ਨਾਲ ਪਿਛਲੇ ਚੌਵੀ ਸਾਲਾਂ ਤੋਂ ਬਹੁਤ ਹੀ ਪੁਰਾਣੀ ਮੈਂਬਰ ਜੁੜੀ ਭੈਣ ਪਰਮਿੰਦਰ ਕੌਰ, ਜਿਹੜੀ ਕਿ ਧਾਰਮਿਕ ਗਤੀਵਿਧੀਆਂ ਔਰ ਸਮਾਜਿਕ ਗਤੀਵਿਧੀਆਂ ਦੇ ਵਿੱਚ ਬਹੁਤ ਹੀ ਸਕਰੀਆ ਸੀ ਔਰ ਮੇਰੇ ਨਾਲ ਮੋਢੇ ਨਾਲ ਮੋਢਾ ਲੈ ਕੇ ਉਹਨੇ ਕੰਮ ਕੀਤਾ। ਡਾਇਮੰਡ ਵੈਲਫੇਅਰ ਸੈਟਰ ਸੁਸਾਇਟੀ ਦੇ ਬੈਨਰ ਥੱਲੇ ਅਸੀਂ ਮਿਲ ਕੇ ਬੜੇ ਜਿਹੜੇ ਹੈ ਉਪਰਾਲੇ ਕੀਤੇ ਮਹਿਲਾਵਾਂ ਨੂੰ ਜੋੜਨ ਦੇ, ਉਹਨਾਂ ਨੂੰ ਸਸ਼ਕਤ ਕਰਨ ਦੇ। ਤਾਂ ਅਚਾਨਕ ਉਸ ਦੀ ਰੂਹ ਵਿੱਚ ਸਾਨੂੰ ਵਿਛੋੜਾ ਦੇ ਗਈ, ਉਹ ਇਸ ਦੁਨੀਆ ਚੋਂ ਸਾਨੂੰ ਇਹ ਜਿਹੜਾ ਅਲਵਿਦਾ ਕਹਿ ਗਈ। ਲੇਕਿਨ ਉਹਦੀ ਜਿਹੜੀ ਜਿਹੜਾ ਉਹਦਾ ਮੈਸੇਜ ਹੈ, ਜਿਹੜੀ ਉਹਦਾ ਮੁਸਕਰਾਉਂਦਾ ਚਿਹਰਾ ਹੈ, ਉਹ ਹਮੇਸ਼ਾ ਹੀ ਸਾਡੀ ਸੰਸਥਾ ਦੇ ਮੈਂਬਰਾਂ ਦੇ ਵਿੱਚ ਉਸ ਤਰ੍ਹਾਂ ਹੀ ਉਹ ਅਮਰ ਰਹੇਗੀ। ਤਾਂ ਉਸੇ ਯਾਦ ਦੇ ਵਿੱਚ ਉਸ ਨੂੰ ਸਮਰਪਿਤ ਇੱਕ ਪ੍ਰੋਗਰਾਮ ਅੱਜ ਰੱਖਿਆ ਗਿਆ, ਜਿਹਦੇ ਵਿੱਚ ਕੀਰਤਨ ਤੇ ਜਾਗਰਣ ਮੰਡਲੀਆਂ ਜੋ ਵੀ ਡਿਸਟ੍ਰਿਕਟ ਬਠਿੰਡੇ ਦੀਆਂ ਨੇ, ਅੱਜ ਉੱਥੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਪਰਮੇ ਪ੍ਰੇਮ ਗਰਗ ਜੀ ਜੋ ਕਿ ਸਮਾਜ ਸੇਵਕ ਨੇ, ਉਹਨਾਂ ਦੇ ਸਹਿਯੋਗ ਦੇ ਨਾਲ, ਖਾਸ ਕਰਕੇ ਐਮ ਕੇ ਮੰਨਾ ਜੀ ਜਿਨ੍ਹਾਂ ਨੇ ਆਯੋਜਨ ਕੀਤਾ ਪ੍ਰੋਗਰਾਮ ਦਾ, ਸਾਰਿਆਂ ਦੇ ਪ੍ਰਯਾਸ ਦੇ ਨਾਲ ਅੱਜ ਇੱਥੇ ਅਮਰ ਨੂਰੀ ਜੋ ਕਿ ਪ੍ਰਸਿੱਧ ਗਾਇਕਾ ਵੀ ਨੇ, ਫਿਲਮ ਐਕਟਰਸ ਵੀ ਨੇ ਔਰ ਮਾਤਾ ਦੀਆਂ ਭੇਟਾਂ ਔਰ ਬਾਣੀ ਦੇ ਬਹੁਤ ਹੀ ਅੱਛੇ ਅੱਛੇ ਜਿਹੜੇ ਉਹਨਾਂ ਨੇ ਸ਼ਬਦ ਵੀ ਜਿਹੜੇ ਹੈ ਗਾਏ ਹੋਏ ਆ। ਔਰ ਖਾਸ ਕਰਕੇ ਮੈਂ ਉਹਨਾਂ ਦੀਆਂ ਭੇਟਾਂ ਜ਼ਿਆਦਾ ਸੁਣੀਆਂ, ਸਰਦੂਲ ਜੀ ਦੀਆਂ ਵੀ ਭੇਟਾਂ ਸੁਣੀਆਂ ਤਾਂ ਬੜਾ ਅੱਛਾ ਉਹ ਵੀ ਗਾਉਂਦੇ ਸੀ। ਤਾਂ ਉਹ ਵੀ ਅੱਜ ਇੱਥੇ ਉਹਨਾਂ ਨੇ ਸ਼ਿਰਕਤ ਕੀਤੀ ਔਰ ਇਸ ਅਨਮੋਲ ਰੂਹ ਨੂੰ ਹੈ ਉਹਨਾਂ ਨੇ ਜਿਹੜੀ ਸ਼ਰਧਾਂਜਲੀ ਭੇਂਟ ਕੀਤੀ ਔਰ ਜਿੰਨੀਆਂ ਵੀ ਜਾਗਰਣ।